ਸਤਿ ਸ਼੍ਰੀ ਅਕਾਲ ਜੀ। ਮੈਂ ਜਿਹੜੀ ਅੱਜ ਵੀਡੀਓ ਬਣਾ ਰਿਹਾ ਹਾਂ, ਉਹ ਵੀਡੀਓ ਹੈ ਅਮਰਵੇਲ ਦੀ। ਜਿਹੜੀ ਅਮਰਵੇਲ ਹੈ, ਉਹ ਆਮ ਤੌਰ ਤੇ ਇਸ ਨੂੰ ਅਮਰ ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਅਮਰਵੇਲ ਜਿਹੜੀ ਹੈ, ਜਿਸ ਬੂਟੇ ਦੇ ਉੱਪਰ ਅਮਰਵੇਲ ਲੱਗੀ ਹੁੰਦੀ ਹੈ, ਉਸ ਤੇ ਹੀ ਡਿਪੈਂਡ ਕਰਦੀ ਹੈ ਅਤੇ ਉਸ ਨੂੰ ਹੀ ਇਹ ਸਭ ਕੁਛ ਉਹਦੇ ਕੋਲੋਂ ਹੀ ਇਹ ਲੈਂਦੀ ਹੈ ਅਤੇ ਉਸ ਨੂੰ ਸੁਕਾ ਦਿੰਦੀ ਹੈ ਅਤੇ ਆਪ ਜਿਹੜੀ ਹੈ ਇਹ ਅੱਗੇ ਡਿਵੈਲਪ ਹੁੰਦੀ ਰਹਿੰਦੀ ਹੈ। ਅਮਰਵੇਲ ਜਿਹੜੀ ਆਮ ਤੌਰ ਤੇ ਬਹੁਤ ਤਾਕਤਵਰ ਹੁੰਦੀ ਹੈ ਅਤੇ ਇਸ ਵਿੱਚ ਚਮਤਕਾਰੀ ਗੁਣ ਪਾਏ ਜਾਂਦੇ ਹਨ। ਜਿਸ ਪੇੜ ਦੇ ਉੱਪਰ ਇਹ ਅਮਰਵੇਲ ਹੁੰਦੀ ਹੈ, ਉਹਦੀ ਸਾਰੀ ਸ਼ਕਤੀ ਇਹ ਆਪਣੇ ਅੰਦਰ ਸਮੇਟ ਲੈਂਦੀ ਹੈ। ਬਾਕੀ ਗੰਜਾਪਨ ਜਿਨ੍ਹਾਂ ਨੂੰ ਹੈ, ਵਾਲ ਝੜ ਗਏ ਨੇ, ਅੱਗੇ ਉੱਗਦੇ ਨਹੀਂ, ਤਾਂ ਅਮਰਵੇਲ ਜਿਹੜੀ ਹੈ ਉਹਦਾ ਤੁਸੀਂ ਵਰਤੋਂ ਕਰੋ। ਉਸ ਨੂੰ ਪੀਸ ਕੇ ਅਤੇ ਉਸ ਨੂੰ ਤੁਸੀਂ ਨਾਰੀਅਲ ਦੇ ਤੇਲ ਵਿੱਚ ਪਾਊਡਰ ਨੂੰ ਤੁਸੀਂ ਪਾ ਕੇ ਅਤੇ ਲਗਾਓ ਅਤੇ ਲਗਾਤਾਰ 2 ਮਹੀਨੇ ਲਗਾਉਣ ਨਾਲ ਅਮਰਵੇਲ ਦਾ ਜਿਹੜਾ ਉਹ ਤੁਹਾਨੂੰ ਰੰਗ ਦੱਸਣਾ ਸ਼ੁਰੂ ਕਰ ਦੂਗਾ ਔਰ ਤੁਹਾਡੇ ਵਾਲ ਜਿਹੜੇ ਆ ਵਧਣੇ ਸ਼ੁਰੂ ਹੋ ਜਾਣਗੇ। ਸਰੀਰ ਵਿੱਚ ਗਰਮੀ ਵਧਾਉਣ ਲਈ ਇਸ ਨੂੰ ਵਰਤਿਆ ਜਾਂਦਾ ਹੈ। ਅਮਰਬੇਲ ਦਾ ਤੇਲ ਵਾਲਾਂ ਵਾਸਤੇ ਬਹੁਤ ਹੀ ਗੁਣਕਾਰੀ ਹੈ। ਖਾਸ ਕਰਕੇ ਜਿਹੜੇ ਗੰਜਾਪਨ ਹੈ, ਉਹਨਾਂ ਨੂੰ ਇਹ ਠੀਕ ਕਰਦੀ ਹੈ। ਇਸ ਨੂੰ ਹਮੇਸ਼ਾ ਨਾਰੀਅਲ ਦੇ ਤੇਲ ਦੇ ਵਿੱਚ ਪਾ ਕੇ ਹੀ ਲਗਾਉਣਾ ਚਾਹੀਦਾ ਹੈ। ਇਸ ਤੋਂ ਇਲਾਵਾ ਇਹ ਕਈ ਰੋਗਾਂ ਨੂੰ ਵੀ ਠੀਕ ਕਰਦੀ ਹੈ। ਅਤੇ ਬਾਕੀ ਇਸ ਤੋਂ ਜਿਹੜੇ ਇਹਦਾ ਰੰਗ ਜਿਹੜਾ ਇਹ ਪੀਲੇ ਰੰਗ ਦਾ ਹੁੰਦਾ ਹੈ, ਇਹ ਸ਼ੂਗਰ ਦੇ ਮਰੀਜ਼ਾਂ ਲਈ ਬਹੁਤ ਵਧੀਆ ਹੈ। ਬਾਕੀ ਐਗਜ਼ੀਮਾ, ਖਾਰਸ਼, ਖੁਜਲੀ, ਤੁਸੀਂ ਇਸ ਨੂੰ ਪੀਸ ਕੇ ਅਤੇ ਤੁਸੀਂ ਇਸ ਨੂੰ ਵਿੱਚ ਕਪੂਰ ਦੀ ਟਿੱਕੀ ਪਾ ਕੇ, ਨਾਰੀਅਲ ਦਾ ਤੇਲ ਪਾ ਕੇ ਤੁਸੀਂ ਇਸ ਨੂੰ ਲਗਾਓ। ਤੁਸੀਂ ਆਪ ਹੀ ਦੇਖੋਗੇ ਵੀ ਤੁਹਾਡੀ ਖਾਰਸ਼ ਖੁਜਲੀ ਜਿਹੜੀ ਆ ਉਹ ਠੀਕ ਹੋ ਗਈ ਹੈ। ਇਸ ਤੋਂ ਇਲਾਵਾ ਤਣਾਅ ਮੁਕਤ ਇਹ ਕਰਦੀ ਹੈ ਇਨਸਾਨ ਨੂੰ। ਬਾਕੀ ਜਿਨ੍ਹਾਂ ਦਾ ਲੀਵਰ ਖਰਾਬ ਹੈ, ਲੀਵਰ ਨੂੰ ਵੀ ਇਹ ਠੀਕ ਕਰਦੀ ਹੈ। ਇਹਦਾ ਜੂਸ ਜਿਹੜਾ ਉਹ ਪੀਣ ਨਾਲ ਲੀਵਰ ਜਿਹੜਾ ਉਹ ਠੀਕ ਹੁੰਦਾ ਹੈ। ਬਾਕੀ ਜਿਨ੍ਹਾਂ ਦੀ ਕਿਡਨੀ ਖਰਾਬ ਹੈ ਜਾਂ ਜਿਨ੍ਹਾਂ ਭੈਣਾਂ ਦਾ ਆਮ ਤੌਰ ਤੇ ਗਰਭ ਧਾਰਨ ਹੈ, ਉਹਨਾਂ ਨੂੰ ਇਸ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਮਰਦਾਂ ਲਈ ਬੂਟਾ ਇਹ ਵਰਦਾਨ ਹੈ, ਕਿਉਂਕਿ ਇਹਦੇ 'ਚ ਤਾਕਤ ਬਹੁਤ ਹੁੰਦੀ ਹੈ ਤੇ ਇਹ ਗਰਮੀ ਪੈਦਾ ਕਰਦਾ ਹੈ। ਇਸ ਵਿੱਚ ਘੱਟ ਤੋਂ ਘੱਟ 10 ਘੋੜਿਆਂ ਦੀ ਤਾਕਤ ਹੁੰਦੀ ਹੈ। ਬਾਕੀ ਇਸ ਤੋਂ ਇਲਾਵਾ ਅਗਰ ਤੁਹਾਨੂੰ ਕਬਜ਼ ਹੈ, ਇਸ ਤੋਂ ਇਲਾਵਾ ਅਗਰ ਜੇ ਤੁਹਾਨੂੰ ਕਬਜ਼ ਹੈ ਤਾਂ ਤੁਸੀਂ ਇਸ ਦਾ ਜਿਹੜਾ ਸੇਵਨ ਹੈ ਉਹ ਕਰਨਾ ਸ਼ੁਰੂ ਕਰ ਦਿਓ। ਤੁਹਾਡੀ ਕਬਜ਼, ਗੈਸ, ਖੱਟੇ ਡਕਾਰ, ਜਲਨ, ਬਦਹਜ਼ਮੀ ਸਭ ਕੁਝ ਇਹ ਠੀਕ ਹੋ ਜਾਏਗਾ। ਬਾਕੀ ਖਾਸ ਕਰਕੇ ਕਬਜ਼, ਗੈਸ ਵਾਲਿਆਂ ਲਈ ਇਹ ਰਾਮਬਾਣ ਹੈ। ਇਸ ਵਿੱਚ ਵਿਟਾਮਿਨ ਸੀ ਬਹੁਤ ਮਾਤਰਾ ਵਿੱਚ ਪਾਇਆ ਜਾਂਦਾ ਹੈ ਤੇ ਐਂਟੀ ਆਕਸੀਡਾਈਡ ਬਹੁਤ ਹੁੰਦਾ ਹੈ। ਪੁਰਸ਼ਾਂ ਵਾਸਤੇ ਟੈਸਟੋਸਟੇਰੋਨ ਨੂੰ ਵਧਾਉਣ ਵਾਸਤੇ ਬਹੁਤ ਵਧੀਆ ਇਹ ਦੇਸੀ ਇਲਾਜ ਹੈ, ਪੈਸੇ ਵੀ ਨਹੀਂ ਲੱਗਦੇ। ਤੇ ਇਸ ਤੋਂ ਇਲਾਵਾ ਨਾ-ਮਰਦ ਨੂੰ ਮਰਦ ਬਣਾਉਣ ਵਿੱਚ ਬਹੁਤ ਮਦਦ ਕਰਦਾ ਹੈ। ਜਿਨ੍ਹਾਂ ਨੂੰ ਥਕਾਵਟ ਰਹਿੰਦੀ ਹੈ, ਉਹਨਾਂ ਨੂੰ ਇਹ ਦੇ ਇਸਤੇਮਾਲ ਕਰਨਾ ਚਾਹੀਦਾ ਹੈ। ਅਗਰ ਤੁਹਾਡੇ ਮੂੰਹ ਦੇ ਵਿੱਚ ਛਾਲੇ ਹਨ ਤਾਂ ਇਸ ਦਾ ਪਾਊਡਰ ਬਣਾ ਕੇ ਇਸਤੇਮਾਲ ਕਰਨਾ ਚਾਹੀਦਾ ਹੈ। ਬਾਕੀ ਜਿਨ੍ਹਾਂ ਦਾ ਬੈਡ ਕੋਲੈਸਟਰੋਲ ਹੈ, ਉਸ ਨੂੰ ਇਸ ਦਾ ਸੇਵਨ ਕਰਨਾ ਚਾਹੀਦਾ ਹੈ। ਇਸ ਤੋਂ ਇਲਾਵਾ ਹਿਰਦੇ ਰੋਗਾਂ ਦੇ ਲਈ ਬਹੁਤ ਹੀ ਇਹ ਵਧੀਆ ਹੈ। ਇਸ ਵਿੱਚ iron, calcium, vitamin C, haemoglobin ਇਸ ਵਿੱਚ ਬਹੁਤ ਮਾਤਰਾ ਵਿੱਚ ਪਾਇਆ ਜਾਂਦਾ ਹੈ। ਅਨੀਮੀਆ ਦੇ ਮਰੀਜ਼ਾਂ ਲਈ ਬਹੁਤ ਹੀ ਇਹ ਗੁਣਕਾਰੀ ਹੈ। ਜਿਨ੍ਹਾਂ ਨੂੰ ਕਮੀ ਹੈ ਅਨੀਮੀਆ ਦੀ, ਇਸ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਅੱਖਾਂ ਦੀ ਰੋਸ਼ਨੀ ਨੂੰ ਇਹ ਵਧਾਉਂਦਾ ਹੈ। ਇਸ ਤੋਂ ਇਲਾਵਾ ਮੈਂ ਪਹਿਲੇ ਵੀ ਦੱਸਿਆ ਹੈ ਕਿ ਗੰਜੇਪਨ ਵਾਸਤੇ ਬਹੁਤ ਹੀ ਵਧੀਆ ਹੈ ਤੇ ਇਸ ਨੂੰ ਆਮ ਤੌਰ ਤੇ ਛਾਣ ਕੇ, ਪਾਊਡਰ ਬਣਾ ਕੇ ਤੇ ਇਸ ਨੂੰ ਨਾਰੀਅਲ ਦੇ ਤੇਲ ਵਿੱਚ ਪਾ ਕੇ ਤੇ ਤੁਸੀਂ ਲਗਾਤਾਰ 2 ਮਹੀਨੇ ਲਗਾਓ, ਤੁਸੀਂ ਦੇਖੋਗੇ ਵੀ ਤੁਹਾਡਾ ਜਿਹੜਾ ਇਹ ਗੰਜਾਪਨ ਆ ਉਹ ਦੂਰ ਹੋ ਗਿਆ। ਵਾਲਾਂ ਦੀ ਹਰ ਸਮੱਸਿਆ ਦਾ ਇਲਾਜ ਇਸ ਦੇ ਵਿੱਚ ਹੈ। ਬਾਕੀ ਇੱਕ ਵਾਰੀ ਤੁਸੀਂ ਇਸਤੇਮਾਲ ਕਰਕੇ ਦੇਖੋ, ਤੁਸੀਂ ਖੁਦ ਹੀ ਕਹੋਗੇ ਵੀ ਇਸ ਦੇ ਵਿੱਚ ਬਹੁਤ ਜ਼ਿਆਦਾ ਗੁਣ ਹਨ। ਬਾਕੀ ਅਗਰ ਇਸ ਤੋਂ ਇਲਾਵਾ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਸਤਿ ਸ਼੍ਰੀ ਅਕਾਲ ਜੀ।